ਆ ਕੁੜੀ ਦਾ ਰੇਪ ਕੀਤਾ ਇਹਨੇ, ਕੁੜੀ ਦਾ ਰੇਪ ਕੀਤਾ ਇਹਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਪਬਲਿਕ ਪਲੇਸ ਦੇ ਉੱਪਰ ਹੀ ਇੱਕ ਦਰਿੰਦੇ ਦੇ ਵੱਲੋਂ ਇੱਕ ਲੜਕੀ ਦੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੜਕੀ ਦੇ ਉੱਪਰ ਉਸਨੇ ਵਾਰ ਕੀਤਾ, ਯਾਨੀ ਕਿ ਉਸ ਦੀ ਇੱਜ਼ਤ ਲੁੱਟਣ ਨੂੰ ਪੈ ਗਿਆ, ਪਰ ਪਬਲਿਕ ਪਲੇਸ ਹੋਣ ਕਰਕੇ ਉੱਥੇ ਕਾਫੀ ਦੂਰ ਵਿਅਕਤੀ ਮੌਜੂਦ ਸਨ। ਲੜਕੀ ਨੇ ਰੌਲਾ ਪਾਇਆ ਤੇ ਸਾਰੇ ਲੋਕ ਇਕੱਠੇ ਹੋ ਗਏ ਤੇ ਦਰਿੰਦਾ ਉੱਥੋਂ ਭੱਜ ਕੇ ਨਿਕਲ ਗਿਆ। ਹੁਣ ਗੱਲ ਇਹ ਆਉਂਦੀ ਹੈ ਕਿ ਜੇਕਰ ਪਬਲਿਕ ਪਲੇਸਾਂ ਦੇ ਉੱਪਰ ਵੀ ਲੜਕੀਆਂ ਸੇਫ ਨਹੀਂ ਤਾਂ ਫਿਰ ਕਿੱਥੇ ਸੇਫ ਹੋਣਗੀਆਂ? ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਗੱਡੀਆਂ ਦਾ ਇਕੱਠ ਹੈ, ਕਿੰਨੇ ਲੋਕ ਸਨ ਇੱਥੇ, ਫਿਰ ਵੀ ਇਸ ਦਰਿੰਦੇ ਨੇ ਕੋਸ਼ਿਸ਼ ਕੀਤੀ ਬਲਾਤਕਾਰ ਕਰਨ ਦੀ। ਦੋਸਤੋ, ਅਜਿਹੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਸਕਦਾ? ਕੀ ਕਾਰਨ ਹੈ ਇਹਨਾਂ ਪਿੱਛੇ? ਵੱਧ ਤੋਂ ਵੱਧ ਔਰ ਵੱਡੀ ਤੋਂ ਵੱਡੀ ਸਜ਼ਾ ਹੋਣੀ ਚਾਹੀਦੀ ਹੈ ਅਜਿਹੇ ਬੰਦਿਆਂ ਦੇ ਲਈ। ਤੁਹਾਡਾ ਕੀ ਹੈ ਵਿਚਾਰ ਇਸ ਵੀਡੀਓ ਤੇ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੇਸ਼ ਦੁਨੀਆ ਤੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਰਹਿਣ ਦੇ ਲਈ।